ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਟਾਇਲ ਲਾਉਣ ਦਾ ਕੰਮ ਆਪਣੇ ਚੱਲ ਰਿਹਾ ਤੇ ਅੱਜ ਟਾਇਲ ਲਾਉਣ ਵਾਲੇ ਆਏ ਨਹੀਂਗੇ, ਅੱਜ ਕਰ ਗਏ ਛੁੱਟੀ ਉਹ। ਤੇ ਕਿਉਂਕਿ ਜਿਹੜਾ ਮਿਸਤਰੀ ਸੀਗਾ ਟਾਇਲ ਲਾਉਣ ਵਾਲਾ, ਉਹ ਹੋ ਗਿਆ ਬਿਮਾਰ। ਤੇ ਬਾਕੀ ਆਜੋ ਦਿਖਾਉਣੇ ਆਗੇ ਇੱਕ ਵਾਰੀ ਆਪਾਂ ਵੀ ਕਿੰਨਾ ਟਾਇਲ ਦਾ ਕੰਮ ਹੋ ਗਿਆ ਤੇ ਕਿੰਨਾ ਰਹਿੰਦਾ ਗਾ। ਤੇ ਵੀਡੀਓ ਚ ਐਂਡ ਤੱਕ ਬਣੇ ਰਹੋ। ਤੇ ਇੱਧਰ ਕਰਨ ਵੀ ਆਇਆ ਹੋਇਆ। ਹੂੰ ਕਿਵੇਂ ਆ?
ਠੀਕ ਆ, ਠੀਕ ਆ।
ਇਹਦਾ ਵੀ ਅੱਜ ਸਾਈਕਲ ਸੈੱਟ ਕਰਾ ਕੇ ਲਿਆਂਦਾ। ਤੇ ਬਾਕੀ ਕਰਦੇ ਹਾਂ ਗੱਲਬਾਤ, ਆਜੋ ਫਿਰ। ਕੀ ਹੋ ਗਿਆ ਸੀ ਸਾਈਕਲ ਨੂੰ?
ਸਾਈਕਲ ਸਾਈਕਲ ਦੀ ਤਾਰ ਨਵੀਂ ਪਾਉਣ ਵਾਲੀ ਸੀਗੀ ਯਾਰ, ਬ੍ਰੇਕ ਵਾਲੀ।
ਹੂੰ ਇਹਨੇ ਲੈ ਲਿਆ ਦੂਜਾ ਉਹ ਗੇਅਰਾਂ ਵਾਲਾ ਸਾਈਕਲ। ਮੈਂ ਇਹਨੂੰ ਆਖਿਆ ਸੀਗਾ ਵੀ ਗੇਅਰਾਂ ਵਾਲਾ ਰਹਿਣ ਦੇ, ਦੂਜਾ ਲੈ ਲੈ, ਨਾਲੇ ਤਾਂ ਉਹ ਪੰਤਾਲੀ ਸੌ ਰੁਪਈਆ ਮਹਿੰਗਾ, ਤੇ ਜੇ ਦੂਜਾ ਲੈਂਦੇ ਪੰਤਾਲੀ ਸੌ ਰੁਪਈਆ ਬਚਦਾ, ਨਾਲੇ ਇਹਦਾ ਨਿੱਤ ਲੈ ਕੇ ਤੁਰ ਪਏ।
ਉਹ ਭੱਜਦਾ ਵੀ ਆ, ਉਹ ਭੱਜਦਾ ਵੀ ਆ ਨਾ।
ਹਾਂ, ਭੱਜਣ ਭੱਜਣਾ ਦਾ ਪੈਡਲ ਮਾਰਨ ਨਾਲ ਆ।
ਨਹੀਂ ਬਈ, ਸਾਈਕਲ ਚੱਲਦਾ ਜ਼ੋਰ ਨਹੀਂ ਲੱਗਦਾ।
ਹੂੰ ਚਲ ਇੱਧਰ ਦਿਖਾ, ਸੈੱਟ ਆ?
ਸੈੱਟ ਆ।
ਕਮੀ ਪੇਸ਼ੀ ਕੱਢ ਕੋਈ ਇਹ ਚੋਂ।
ਸਮਝਦੇ ਸੀ ਆ ਨਹੀਂ ਯਾਰ, ਆ ਨਹੀਂ ਪਸੰਦ ਮੇਰੇ।
ਹਾਂ, ਕੀ ਨਹੀਂ ਪਸੰਦ?
ਲੈਣਾ ਹੀ।
ਲੈਣਾ ਨਹੀਂ ਰੱਖਣਾ ਸੀ। ਇਹਦਾ ਵੀ ਕੋਈ ਫਾਇਦਾ ਹੈਗਾ।
ਕੀ ਫਾਇਦਾ ਇਹਦਾ?
ਇਹ ਕਈ ਵਾਰੀ ਕੋਈ ਟਾਇਲ ਟੂਲ ਟੁੱਟ, ਇੱਕ ਤਾਂ ਥੱਲੋਂ ਹਵਾ ਵੀ ਨਿਕਲਦੀ ਰਹਿੰਦੀ ਇਹਦੇ ਨਾਲ, ਫਰਸ਼ ਨਹੀਂ ਉਹ ਹੁੰਦੀ ਤਾਹਾਂ ਨੂੰ, ਨਹੀਂ ਤਾਂ ਤਾਹਾਂ ਨੂੰ ਚੱਕੀ ਜਾਂਦੀ ਹੈ।
ਅੱਛਾ।
ਤੇ ਭਰਾਂਗੇ, ਸੀਮੈਂਟ ਭਰਿਆ ਜਾਊਗਾ ਇਹਦੇ, ਉਹ ਪੌਕਸੀ ਭਰੀ ਜਾਂਦੀ ਹੁੰਦੀ ਹੈ।
ਨਹੀਂ, ਇਹ ਆਈ ਖਾਲੀ ਰਹਿਣੀ ਹੈ ਕਿ ਇਹਨਾਂ ਉੱਤੇ ਕੁਝ ਪਊਗਾ? ਹੂੰ।
ਅੱਜ ਮਿਸਤਰੀ ਕਰ ਗਿਆ ਛੁੱਟੀ ਟਾਇਲ ਵਾਲਾ। ਤੇ ਇੰਨੀ ਕੁ ਕੱਲ੍ਹ ਸਕਾਟਿੰਗ ਲਾਈ ਸੀਗੀ ਪਾਸੇ ਤੇ, ਹਜੇ ਇੰਨੀ ਕੁ ਕੱਲ੍ਹ ਹੀ ਕੰਮ ਕੀਤਾ ਸਟਾਰਟ ਸਕਾਟਿੰਗ ਲਾਉਣ ਦਾ।
ਕੱਲ ਵੀ।
ਤੇ ਇੱਧਰ ਲਾਈ ਸੀ ਥੋੜ੍ਹੀ, ਆਹ ਦੇਖ
ਇਹ ਬਾਹਲੀ ਉੱਚੀ ਨਹੀਂ ਚੜਾਤੀ ਯਾਰ।
ਬਾਹਲੀ ਉੱਚੀ ਚੜ੍ਹਾਤੀ। ਇਹ ਤਾਂ ਹਜੇ ਇੱਕ ਫੁੱਟ ਹੋਰ ਸੀਗੀ, ਲਾਈ ਨਹੀਂ, ਸੱਤ ਫੁੱਟ ਤੱਕ ਹੀ ਲਾਇਆ।
ਅੱਛਾ।
ਹਾਂ, ਅੱਠ ਫੁੱਟ ਤੱਕ ਸੀਗਾ ਇਹ ਤਾਂ, ਉਹ ਬਚਿਆ ਜਿਹੜਾ ਉਹ ਇੱਧਰ ਲਾਵਾਂਗੇ ਇੱਥੇ।
ਆਹ ਕਿਵੇਂ ਉਹ ਡਿੱਗਣ ਜਿਹਾ।
ਇਹ ਤਾਂ ਹਜੇ ਉਹ ਕਰਨਾ, ਇੱਥੇ ਵਾਸ਼ ਬੇਸਿਨ ਲੱਗਣਾ। ਆਹ ਵੀ ਪੁਆਇੰਟ ਛੱਡਿਆ ਵਾ, ਇੱਥੇ ਲਾ ਦਾਂਗੇ। ਇਹਦੇ ਨਾਲ ਦਾ ਬਚਿਆ ਗਾ, ਇਹਦੇ ਨਾਲ ਦਾ ਆਹ ਬੱਦਲਾਂ ਵਾਲਾ ਅੱਬ।
ਇਹਦੇ ਨਾਲ। ਠੀਕ ਆ, ਛੋਟੇ ਛੋਟੇ ਟਿੱਕੇ ਜਿਹੇ ਘੈਂਟ ਆ ਨਾ ਬਈ।
ਹਾਂ, ਆਹ ਦੱਸ ਕੀ ਹੈ ਥੱਲੇ? ਥੱਲੇ ਹੈਗਾ ਪਾਣੀ, ਤਾਹਾਂ ਆਈਆਂ ਮੱਛੀਆਂ, ਫਿਰ ਤਾਹਾਂ ਆਈਆਂ ਬੱਤਖਾਂ, ਠੀਕ ਆ।
ਹਾਂ, ਤਾਂ ਮੱਛੀਆਂ। ਹਾਂ।
ਆਹ ਕਿਹੜੀ ਆ? ਵੇਲ ਮੱਛੀ।
ਹਾਂ, ਵੇਖ ਲੈ।
ਆ ਧਰਤੀ ਗੋਲਾ ਚੰਦ ਥੋੜੀ ਹੋਈ
ਆਹ ਆ ਗਿਆ, ਆਹ ਚੰਦ, ਆਹ ਬੱਦਲ ਆ ਗਏ, ਬੱਦਲ ਨਹੀਂ ਪਹਾੜ, ਪਹਾੜ ਆ ਕੀ
ਬੱਦਲ ਆ, ਪਹਾੜ ਥੋੜੀ ਆ
ਆਹ ਤਾਂ ਆ ਗਏ
ਡਿਜ਼ਾਈਨ।
ਬੱਦਲ, ਆਹ ਬੱਦਲ ਆ ਤਾਂ, ਇਹ ਬੱਦਲ ਆ ਤਾਂ
ਹਾਂ, ਇਹ ਬੱਦਲ ਆ, ਇਹ ਉਹ ਆ ਓਏ, ਪਤਾ ਨਹੀਂ ਕੀ ਆ, ਪਤਾ ਨਹੀਂ ਆ ਕਿਵੇਂ ਹੋਇਆ, ਕੀ ਆ ਇੱਥੇ ਜਦ ਟੂਟੀ ਲੱਗੂ ਹੈ ਨਾ।
ਕੀ ਆ? ਕਿੱਥੇ? ਹਾਂ, ਉਹ ਸ਼ਾਵਰ ਵਾਲਾ ਪੁਆਇੰਟ ਆ, ਉਹ ਪਰਲਾ ਹੈਗਾ ਗੀਜ਼ਰ ਵਾਲਾ,
ਬਾਲੇ ਮੂਹਰੇ ਜੇ ਕੱਢੇ ਪਏ ਆ ਉਹ ਤੰਨਾ ਸੇ ਤੰਨਾ ਸੇ ਇੱਕ ਉਹ
ਉਹ ਉਹ ਆ ਐਗਜ਼ਾਸਟ ਫੈਨ, ਇੱਥੋਂ ਵੀ ਬੰਦ ਕਰਾ ਦਿਆਂਗੇ। ਆ ਇਹ ਖੂਫੀਆ ਉਹ ਆ।
ਆ ਕਿਵੇਂ ਸੜਤਾ ਓਏ, ਲੁਕਣ ਵਾਸਤੇ ਸੈੱਟ ਆ ਓਏ ਹਨਾ। ਮਾੜਾ ਇੱਥੋਂ ਤੱਕ ਹੁੰਦਾ ਨਾ ਥੱਲੇ ਨੂੰ ਡੂੰਘਾ ਜਿਹਾ।
ਇੱਥੇ ਲੱਗੂਗੀ ਟੂਟੀ, ਠੀਕ ਆ, ਵਾਸ਼ ਬੇਸਿਨ, ਤੇ ਥੱਲੇ ਧਰਾਂਗੇ ਆਪਾਂ ਉਹ ਇਨਵਰਟਰ ਧਰ ਦਿਆਂਗੇ ਇੱਥੇ, ਪਾਸੇ ਹੋ ਜਾਊਗਾ, ਪਤਾ ਨਹੀਂ ਲੱਗਣਾ।
ਠੀਕ ਠੀਕ ਆ। ਹਾਂ ਬਈ ਭਰ ਜਾਏਗਾ ਨਾਲੇ।
ਹਜੇ ਸਾਫ ਸਫਾਈ ਵੀ ਹੋਣੀ, ਲਬੇੜ ਹੀ ਬਾਹਲੇ ਦਿੱਤਾ ਹਨਾ,
ਹੋਰ ਯਾਰ ਆ ਸਾਫ਼ ਕਰਕੇ ਦੇਣਾ।
ਸਾਫ ਕਰਕੇ ਦੇਣਗੇ ਇੱਕ ਵਾਰੀ। ਜਿਵੇਂ ਕਹਿੰਦਾ ਜਿਵੇਂ ਉਹ 'ਚੋਂ ਨਿਕਲਿਆ ਸੀਗਾ ਡੱਬਿਆਂ 'ਚੋਂ, ਉਵੇਂ ਉਹ
ਆਹ ਤਾਂ ਸਾਫ਼ ਪਿਆ,
ਇਹ। ਹਾਂ, ਇਹ ਸਾਫ ਆ ਥੋੜ੍ਹਾ ਜਿਹਾ।
ਇਹ ਤਾਂ ਸਾਫ਼ ਥੋੜਾ ਜਿਹਾ।
ਇੱਧਰਲਾ ਕਮਰਾ ਦੇਖ, ਇਹ 'ਚੋਂ ਕੋਈ ਕਮੀ ਪੇਸ਼ੀ
ਇਹ 'ਚ ਤਾਂ ਕੋਈ ਨਹੀਂ, ਇਹ ਲਾਉਣ ਵਾਲਾ ਰਹਿੰਦਾ ਹੈ, ਤਾਂ ਫੇਰ ਲੱਗੂਗਾ।
ਕਿ ਹਜੇ ਤਾਂ ਹਜੇ ਕਿਹੜਾ? ਹਾਂ,
ਬੈੱਡ ਇੱਥੇ ਆਊਗਾ, ਬੈੱਡ ਲਾ ਕੇ ਕਿੱਥੇ ਦਾ
ਇੱਧਰਲੇ ਪਾਸੇ ਆਵੇ ਤਾਂ ਹੀ ਤਾਂ ਆਹ ਬੋਰਡ ਇੱਧਰ ਛੱਡੇ ਵੇ।
ਤੇ ਆ ਬਾਕੀ ਖਾਲੀ ਹੈ।
ਹੂੰ
ਤੇ ਉਧਰ
ਆਹ ਰਸੋਈ ਵਾਲਾ ਆਹ ਛੋਟਾ ਰੱਖਤਾ ਮਿਸਤਰੀ ਨੇ, ਇਹ ਵੱਢਣਾ ਪੈਣਾ ਹੁਣ ਪਾਸੇ ਤੋਂ ਟੱਬ ਲਾਉਣ ਵਾਸਤੇ। ਆਹ ਕੀ ਸਮਾਨ ਜਾਊ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕੀ ਇਹ ਸਮੈਂਟਰ ਲਾਉਣ ਵਾਸਤੇ ਡਰਿੱਲ ਜੀ।
ਓਏ ਆਹ ਕੀ ਆ ਓਏ ਗੋਲਾ ਜਿਹਾ। ਠੀਕ ਆ।
ਹਾਂ,
ਕੈਮੀਕਲ
ਹੂੰ
ਚਾਹੇ ਇੱਟਾਂ ਕਿਉਂ ਕੀਤੀਆਂ।
ਇਹ ਤਾਂ ਕਟਿੰਗ ਕਰਨ ਵਾਸਤੇ ਲਾਉਂਗਾ ਥੱਲੇ, ਉਹ ਕੀਤਾ ਸਿਸਟਮ ਜਿਹਾ ਬਣਾਇਆ ਥੋੜ੍ਹਾ ਜਿਹਾ।
ਹੂੰ
ਆਹ ਇੱਧਰ ਲੱਗੂਗਾ ਆਹ ਕਾਲਾ ਪੱਥਰ, ਇਹ ਮੁੱਦਾ ਪਿਆ ਗਾ ਉੱਧਰ ਰਸੋਈ ਦੀਆਂ ਉੱਤੇ।
ਕਿੱਥੇ? ਠੀਕ ਆ।
ਆਹ ਵੀ ਆਹ ਉਹਦੇ ਨਾਲ ਜੋੜਿਆ ਫੈਵੀਕਵਿਕ ਨਾਲ, ਆਹ ਸਾਰਾ ਜੋੜਿਆ ਹੈਂ,
ਇਹ ਕਿਉਂ ਜੁੜਿਆ, ਇਹ ਕਿਉਂ ਜੋੜਿਆ ਕਿ ਸੱਟ ਜਾ ਜੂਗਾ ਫਿਰ।
ਇਹ ਗੋਲਾ ਜਿਹਾ ਬਣਾਇਆ
ਠੀਕ ਆ। ਇਹ ਚਮਕਾ ਵੀ ਲੈਂਦੀ ਐ, ਇਹੋ ਜਿਹੀ ਕਿਹੜੀ ਫੇਵੀਕਵਿਕ ਉਹ।
ਫੈਵੀਕਵਿਕ ਆਹੀ ਜਿਹੜੀ ਇਹੋ ਜਿਹਾ ਗਾ, ਬਲੈਕ ਆ ਇਹ।
ਹੂੰ ਜੇ ਬਲੈਕ ਆਪਾਂ ਥੱਲੇ ਲਾ ਲੈਂਦੇ ਉਹ, ਹਾਂ ਜਿਵੇਂ ਥੱਲੇ ਚਿੱਟਾ ਲਾਇਆ।
ਕਿੱਥੇ ਥੱਲੇ ਨਹੀਂ ਚੱਲਦਾ ਬਲੈਕ।
ਇਹ 'ਚ ਵੀ ਘਾਟਾ ਖਾਧਾ ਆਪਾਂ। ਸੱਤਰ ਰੁਪਈਏ ਇੱਥੋਂ ਸਸਤਾ ਮਿਲਿਆ, ਉੱਥੋਂ ਸੱਤਰ ਰੁਪਈਏ ਮਹਿੰਗਾ ਲੈਂਦਾ।
ਵੇਖ ਲਾ।
ਐਂ ਪੁੱਛਣਾ ਚਾਹੀਦਾ, ਕਹਿੰਦੇ ਪਤਾ ਕਰਨਾ ਚਾਹੀਦਾ ਥਾਂ ਥਾਂ ਤੋਂ।
ਇਹ ਕਿੰਨੇ ਦਾ ਆਇਆ?
ਆਹ ਟੁੱਟੀਆਂ ਟੁੱਟੀਆਂ ਹੋਏ।
ਕੰਪਨੀ ਦਾ ਤਾਂ ਫਰਕ ਹੈਗਾ, ਉਹੀ ਚੀਜ਼ ਆ, ਥੱਲੇ ਹੀ ਲਾਉਣਾ।
ਹਾਂ, ਉਹ ਮੈਂ ਸਾਈਡਾਂ ਤੇ ਲਾਈ ਜਾਂਦਾ, ਵੇਖ ਅੰਦਰ ਕਾ ਵੇਖ ਜਾ ਕੇ।
ਇਹ ਤੋਂ
ਕੀ ਚੀਜ਼ ਆਹ ਵਿਆਹ ਕੱਟ ਕੇ ਰੱਖਿਆ ਪਾਸੇ ਲਾਉਣ ਵਾਸਤੇ।
ਉਹ ਸਾਈਡਾਂ ਤੇ ਲਾਉਣਾ।
ਸਾਈਡਾਂ ਤੇ ਕਾਲੇ ਲਾ ਦਿੰਦੇ ਉਹ।
ਆਏ ਉਹ ਵੇਖ।
ਕਾਲੇ ਇਹਦੇ ਨਾਲ ਤਾਂ ਹੀ ਲੱਗੂਗਾ। ਐਂ ਲੈਣਾ ਮਿਣ ਕੇ ਹੋਵੇ ਨਾਲ ਦੀ ਹੋਵੇ, ਜਿਵੇਂ ਇੱਧਰੋਂ ਲੈਣ ਜਾਂਦੀ ਹੈ ਜਿਹੜੀ, ਉਵੇਂ ਉੱਧਰ ਤਾਂ ਲੈਣ ਹੋਈ ਹੈ।
ਹਾਂ, ਇੱਧਰੋਂ ਦਾ ਫਿਰ ਉਵੇਂ ਹੀ ਲੱਗੂ ਜਿਵੇਂ ਲੱਗਦਾ।
ਇੱਧਰ ਇੰਨਾ ਚੌੜੀ ਲੱਗੂਗਾ, ਚਾਰ ਫੁੱਟ ਲੰਮਾ ਲੱਗੂਗਾ ਆਹ ਲੰਮੇ ਪੀਸ।
ਠੀਕ ਆ।
ਬਾਕੀ ਰੰਗ ਕਰਨ ਵਾਲੇ ਵੀ ਆਉਣਗੇ, ਉਹਦੇ ਨਾਲ ਵੀ ਗੱਲ ਹੋ ਗਈ।
ਇਹਦਾ ਕੰਮ ਬਹੁਤ ਪਿਆ ਨਾ।
ਕਿੰਨਾ ਕੰਮ ਪਿਆ ਦੱਸ ਅਜੇ?
ਕੰਮ ਕੰਮ ਬਹੁਤ ਪਿਆ।
ਹੂੰ ਕਿਹੜਾ ਕਿਹੜਾ ਰਹਿ ਗਿਆ ਦੱਸ ਖਾਂ।
ਇੱਕ ਤਾਂ ਭਰਤ ਹਨਾ,
ਭਰਤ ਤੋਂ ਬਾਅਦ ਦੀ ਗੱਲ ਹੈ, ਅੰਦਰੋਂ ਅੰਦਰੋਂ ਦੱਸ, ਅੰਦਰੋਂ ਅੰਦਰੋਂ ਦੱਸ ਕਿੰਨਾ ਰਹਿ ਗਿਆ ਹੈਂ।
ਉਹ ਤਾਂ ਫਿਰ ਜਮਾਂ ਬਾਹਰ ਦੀ ਆ ਨਾ, ਆਪਾਂ ਪੱਕੇ ਕੰਮ ਤੋਂ ਚੱਲਾਂਗੇ। ਆਹ ਪੱਖਾ ਰਹਿ ਗਿਆ, ਵੱਧ ਦੀ ਸਾਫ ਸਫਾਈ ਹੋ ਇਹ ਚੱਲੀ ਜਾਂਦਾ।
ਹਾਂ, ਇਹ ਤਾਂ ਚੱਲੀ ਜਾਂਦਾ, ਠੀਕ ਆ। ਹੂੰ ਹੋਰ ਕੀ ਕੰਮ ਰਹਿੰਦਾ?
ਆ ਜਿਹੜੇ ਮੂਹਰੇ ਮਾਰੇ ਜਿਹੇ ਰਹਿ ਗਏ ਬਸ, ਆ ਭਰ ਦੇਣਗੇ ਮਿਸਤਰੀ।
ਹੂੰ ਅਤੇ ਫਿਟਿੰਗ ਹਜੇ ਫਿਟਿੰਗ ਰਹਿੰਦੀ ਆ,
ਉਹ ਯਾਰ ਹਾਂ, ਫਿਟਿੰਗ ਬਿਜਲੀ ਦਾ ਕੰਮ ਰਹਿੰਦਾ
ਬਿਜਲੀ ਦਾ ਕੰਮ ਰਹਿੰਦਾ। ਅਤੇ ਹੋਰ ਦੱਸ ਕੀ ਰਹਿੰਦਾ?
ਕੁਛ
ਅਤੇ ਆਹ ਦਰਵਾਜ਼ੇ
ਕੀ ਉਹ ਇਹਦਾ ਫੇਰ ਲੱਗਣਗੇ ਜਦੋਂ ਨਾਲ ਦੀ ਨਾਲ ਥੋੜੀ।
ਆਹ ਹੁਣੀ ਲੱਗਣਗੇ।
ਇਹਦਾ ਜਦੋਂ ਸਮਾਨ ਸਮੂਨ ਰੱਖਦਾ ਫੇਰ ਲੱਗਣਗੇ।
ਹੂੰ ਟੂਟੀਆਂ ਟੱਪੇ ਰਹਿੰਦੇ ਆ ਹਜੇ। ਹੈਂ,
ਬਹੁਤ ਕੁਛ ਪਿਆ ਆ ਪੱਟਿਆ ਗਿਆ ਉਹ ਸੀਮੈਂਟ
ਕੀ ਵਟਿਆ ਗਿਆ? ਇਹਦਾ ਇੱਥੇ ਉਹੀ ਲੱਗਣਾ, ਪੱਥਰ ਹੀ ਲੱਗ ਉੱਤੇ ਉਹ ਲੱਗਣਾ ਪੱਥਰ। ਪੌੜੀਆਂ ਦੱਸ ਸੱਟ।
ਪੌੜੀਆਂ ਸੱਟ। ਇਹ ਪੱਥਰ ਪੁੱਥਰ ਨਹੀਂ ਲਾਉਣਾ।
ਪਹਿਲਾਂ ਪੌੜੀਆਂ ਦੂਜੀਆਂ ਬਣਾਉਂਦੇ ਸੀ, ਇਹ 'ਤੇ ਨਹੀਂ ਲਾਉਂਦੇ ਹਜੇ ਆਪਾਂ ਪੱਥਰ ਪੌੜੀਆਂ 'ਤੇ। ਬਜਟ ਹਿੱਲਿਆ ਪਿਆ ਨਾ। ਹੈਂ,
ਠੀਕ ਆ। ਪਹਿਲਾਂ ਕਿਹੜੀਆਂ ਲਾਉਂਦੇ ਸੀ?
ਪੱਚੀ ਹਜ਼ਾਰ ਰੁਪਈਆ ਖਰਚਾ ਆ ਜੂ ਇਹਨਾਂ 'ਤੇ ਜੇ ਲਾਉਣ ਲੱਗ ਗਏ।
ਨਹੀਂ, ਪਹਿਲਾਂ ਕਿਹੜੀਆਂ ਲਾਉਂਦੇ ਸੀ?
ਪਹਿਲਾਂ ਦੂਜੀਆਂ ਬਣਾਉਂਦੇ ਸੀ ਜਿਹੜੀਆਂ ਤੁਹਾਡੇ ਬਣੀਆਂ ਜਿਵੇਂ।
ਅੱਛਾ, ਉਹ ਵਾਲੀਆਂ।
ਹਾਂ, ਇਹ ਕੱਲਾ ਕੱਲਾ ਅੱਡਾ ਦੀਂਦਾ ਹੈ ਨਾ।
ਹਾਂ, ਇਹ ਸੈੱਟ ਆ ਯਾਰ।
ਇਹ ਜਿਵੇਂ ਥੱਲੋਂ ਆ ਉਵੇਂ ਤਾਂ ਤੋਂ ਆ, ਜੱਡ ਪੌੜੀਆਂ ਵੱਜਦੀਆਂ ਇਹ।
ਹੂੰ
ਇੱਥੋਂ ਕਿੰਨਾ ਉੱਚਾ ਬਣ ਗਿਆ ਹਨਾ ਓਏ।
ਹੂੰ ਬਹੁਤ ਉੱਚਾ ਲੱਗਦਾ ਨਾ।
ਇਹ ਬਣ ਗਿਆ ਗਿਆਰਾਂ ਤੇ ਗਿਆਰਾਂ, ਬਾਈ ਫੁੱਟ ਬਣ ਗਿਆ ਇੱਥੋਂ ਉੱਚਾ ਥੱਲੇ ਦਾ।
ਉਹ ਇੱਕ ਉਹ ਲੱਗਦੀ ਹੁੰਦੀ ਆ ਲੋਹੇ ਦੀਆਂ ਗੋਲ ਪੌੜੀਆਂ ਐਂ।
ਉਹ ਤਾਂ ਹਾਂ, ਉਹ ਤਾਂ ਬਾਹਰ ਲੱਗਦੀਆਂ ਹੁੰਦੀਆਂ ਕਿ ਅੰਦਰ ਲੱਗਦੀਆਂ। ਇੱਥੇ ਕਾਲਾ ਪੀਸ ਲਾਇਆ ਆਪਾਂ ਦੇ। ਇੱਧਰ ਇੱਧਰਲੀ ਫਰਸ਼ ਅੱਡ ਹੋ ਗਈ, ਇੱਧਰਲੀ ਫਰਸ਼ ਅੱਡ ਹੋ ਗਈ।
ਇੱਥੇ ਤਾਂ ਫਿਰ ਕਾਲੇ ਹੀ ਪੈਣੇ।
ਠੀਕ ਆ।
ਹੂੰ ਹੂੰ ਇਹੋ ਜਿਹਾ ਬਣੂਗਾ ਪੱਥਰ। ਇਹ ਅਲੱਗ ਆ ਨਾ, ਆਹ ਵਾਲਾ ਪੱਥਰ ਕਿ ਨਾਲ ਦੀ।
ਹੂੰ ਖਾਲੀ ਲੱਗਦਾ ਥੱਲੋਂ ਹੈਂ?
ਹਾਂ, ਉਹ ਹਿਲਦਾ ਵਾ ਸੀ, ਹਿਲਦਾ।
ਖਾਲੀ ਹੈ ਕਿ ਨਹੀਂ?
ਮਾੜਾ ਜਿਹਾ ਹਿਲਦਾ, ਇਹਦਾ ਕੀ ਹੋਊਗਾ? ਆਹੇ ਉਹ ਹਿਲਦਾ Barkat.
ਤੇ ਕੱਲ ਕੱਲ ਨੂੰ ਉਹਨੂੰ ਦਿਖਾ ਦਿਆਂਗੇ। ਬਸ ਹੋਰ ਕੁਛ ਹੋਰ ਕੁਛ ਐਤਕੀ ਤਾਂ ਠੰਡਾ ਰਹੂਗਾ ਹਨਾ ਹੋਇਆ। ਐਤਕੀ ਤਾਂ ਇਕੱਲੇ ਹੀ ਪੱਖੇ ਨਾਲ ਵੀ ਸਰੀ ਜਾਊ ਕਿ ਹੁਣ ਹੀ ਲੱਗਦਾ
ਹੂੰ, ਉਹੀ ਲੱਗਦਾ।
ਮਗਰੋਂ ਤਾਂ ਅੱਗੇ ਸੱਟੂ।
ਹੋਰ ਕਿਹੜਾ ਮੱਛਰ ਨਹੀਂ ਆਉਂਦਾ ਹਨਾ, ਕਿ ਆਊਗਾ?
ਮੱਛਰ ਮੱਛਰ ਲੱਗਦਾ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਹੁਣ ਅੱਜ ਬੰਦੇ ਕਰ ਗਏ ਸੀਗੇ ਛੁੱਟੀ, ਕੱਲ੍ਹ ਨੂੰ ਦਿਖਾਵਾਂਗੇ ਉਹਨਾਂ ਦਾ ਕੰਮ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ।